ਅੱਜ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਦੇਵੇਂਦਰ ਯਾਦਵ ਜੀ, ਸਾਡੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ। ਅੱਜ ਉਹ ਪਹਿਲੀ ਵਾਰ ਹੁਸ਼ਿਆਰਪੁਰ ਆਏ ਨੇ, ਆ ਰਹੇ ਨੇ ਤੇ ਉਹਨਾਂ ਦੀ ਪਲੇਠੀ ਮੀਟਿੰਗ ਦੇ ਲਈ ਵੀ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਔਰ ਦੂਸਰਾ, ਅੱਜ ਜੋ ਸਭ ਤੋਂ ਜੋ ਅੱਜ ਪ੍ਰੋਗਰਾਮ ਹੈ, ਸਾਡੇ ਜਿੰਨੇ ਵੀ ਸਾਡੇ ਵਰਕਰਸ ਹੈ, ਸਾਡੇ ਕੋਆਰਡੀਨੇਟਰਸ ਹੈ, ਸਾਡੇ ਬੂਥ ਲੈਵਲ ਵਰਕਰਸ ਹੈ, ਸਾਡੀਆਂ ਫਰੰਟਲ ਆਰਗੇਨਾਈਜੇਸ਼ਨ ਹੈ, ਅੱਜ ਸਾਰੇ ਵਰਕਰਸ ਦਾ ਇਕੱਠ ਹੈ। ਅੱਜ ਉਹ ਖਾਸ ਤੌਰ ਤੇ, ਉਚੇਚੇ ਤੌਰ ਤੇ ਸਾਰੇ ਵਰਕਰਸ ਦਾ ਸੁਝਾਅ ਲੈਣ ਆ ਰਹੇ ਆ ਕਿ ਡਿਸਪਲਿਨ ਬਾਰੇ ਸੁਝਾਅ ਲੈਣਗੇ ਔਰ ਦੂਸਰਾ ਖਾਸ ਤੌਰ ਤੇ ਜਿਹੜਾ ਕਿਆਸ ਰਾਈਆਂ ਲਗਾ ਰਹੀਆਂ ਕਿ ਅਲਾਇੰਸ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਉਹਦੇ ਬਾਰੇ। ਸੋ ਹਰ ਤਰ੍ਹਾਂ ਦਾ ਜਿਹੜੇ ਵਰਕਰਸ ਦੀ ਸਾਡੀ ਰਾਏ ਹੈ, ਉਹ ਸੁਣਨਗੇ। ਔਰ ਮੈਂ ਸਮਝਦਾ ਕਿ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ ਜਦੋਂ ਸਾਡੇ ਬੂਥ ਲੈਵਲ ਵਰਕਰਸ ਤੱਕ, ਚਾਹੇ ਸਾਡੇ ਕੋਲ ਸੰਮਤੀ ਮੈਂਬਰ ਨੇ, ਚਾਹੇ ਸਾਡੇ ਸਰਪੰਚ ਸਾਹਿਬਾਨ ਨੇ, ਕੌਂਸਲਰ ਨੇ, ਹਰ ਇੱਕ ਤੋਂ ਜਿਹੜਾ ਉਹਨਾਂ ਦੀ ਓਪੀਨੀਅਨ ਜਿਹੜੀ ਉਹ ਲਈ ਜਾਏਗੀ। ਔਰ ਜਿਹੜਾ ਇਸ ਮੀਟਿੰਗ ਦਾ ਮੁੱਖ ਮਕਸਦ ਵੀ ਹੋਏਗਾ, ਉਹ ਵਰਕਰਸ ਦਾ ਓਪੀਨੀਅਨ ਹੈ, ਉਹਨਾਂ ਦੀਆਂ ਗੱਲਾਂ ਸੁਣੀਆਂ ਜਾਣਗੀਆਂ, ਨਾ ਕਿ ਸਾਡੀਆਂ, ਕਿਉਂਕਿ ਅਸੀਂ ਤਾਂ ਬੋਲਦੇ ਹੀ ਰਹਿੰਦੇ ਹਾਂ। ਸੋ ਉਹਨਾਂ ਦੇ ਜਿਹੜੇ ਵਿਚਾਰ ਹੈ, ਉਹ ਅੱਜ ਜ਼ਰੂਰੀ ਤੌਰ ਤੇ ਯਾਦਵ ਸਾਹਿਬ ਸੁਣਨਗੇ ਔਰ ਉਹਨਾਂ ਦੇ ਨਾਲ ਸ਼ਾਇਦ ਬਾਜਵਾ ਸਾਹਿਬ ਵੀ ਉੱਥੇ ਤਾਂ ਸੀਗੇ, ਜ਼ਰੂਰ ਆਉਣਗੇ। ਅੱਜ ਵੜਿੰਗ ਸਾਹਿਬ ਕਿਸੇ ਕਾਰਨ ਕਰਕੇ ਆ ਨਹੀਂ ਸਕਦੇ, ਕਿਉਂਕਿ ਅੱਜ ਠੀਕ ਨਹੀਂ ਆ, ਬਿਮਾਰ ਸੀ। ਸੋ ਅੱਜ ਦਾ ਇਹ ਪ੍ਰੋਗਰਾਮ ਹੈ। Thank you.
ਆਮ ਆਦਮੀ Party 13 ਸੀਟਾਂ ਤੇ ਕਹਿ ਰਹੀ ਇਕੱਲੇ ਇਲੈਕਸ਼ਨ ਲੜਾਂਗੇ ਪੰਜਾਬ ਦੇ ਵਿੱਚ।
ਆਹ ਦੇਖੋ, ਆਮ ਆਦਮੀ ਪਾਰਟੀ ਉਹਨਾਂ ਦਾ ਇੱਕ ਆਪਣਾ ਸੰਗਠਨ ਆ, ਆਪਣੀ ਸਰਕਾਰ ਹੈ, ਉਹਨਾਂ ਨੂੰ ਪੂਰਾ ਹੱਕ ਹੈ, ਲੜਨਾ ਚਾਹੀਦਾ। ਪਰ ਇਹ ਵੀ ਸਾਡੇ ਜੋ ਵਰਕਰਸ ਦਾ ਓਪੀਨੀਅਨ ਹੈ, ਉਹ ਅਸੀਂ ਆਪਣੇ ਹਾਈ ਕਮਾਂਡ ਤੱਕ ਕਨਵੇ ਕਰ ਦਿੱਤਾ ਹੈ ਤੇ ਜੋ ਸਾਡੇ ਹਾਈ ਕਮਾਂਡ ਦਾ ਫੈਸਲਾ ਹੋਇਆ, ਅਸੀਂ ਉਸ ਦੇ ਤਹਿਤ ਸਾਰਾ ਜਿਹੜਾ ਸਾਡੇ ਵਰਕਰ ਹੈ, ਡਿਸਪਲਿਨ ਦੇ ਤਹਿਤ, ਉਸ ਦੇ ਤਹਿਤ ਜਿਹੜਾ ਚੁਣਾਵ ਲੜਿਆ ਜਾਏਗਾ।
हम अपनी बात कह सकते हैं कि हमारे जो लोगों की फीलिंग्स हैं, हम उनकी फीलिंग्स के अनुसार चलेंगे। जो लोगों की फीलिंग है, मैंने लीडरशिप को अपडेट किया है, कुछ दिन में उसका फैसला हो जाएगा। नहीं नहीं, मैंने कहा, आपको शायद जानकारी नहीं है कि लीडरशिप ने हमारे प्रदेश कांग्रेस कमेटी की सारी लीडरशिप को बुलाया था, उनको आश्वस्त किया है कि जो उनकी इच्छा होगी, जो भावनाएं यहाँ के लोगों की होंगी, उसके अनुसार ही हम फैसला करेंगे।
ਅੱਜ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਦੇਵੇਂਦਰ ਯਾਦਵ ਜੀ, ਸਾਡੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ। ਅੱਜ ਉਹ ਪਹਿਲੀ ਵਾਰ ਹੁਸ਼ਿਆਰਪੁਰ ਆਏ ਨੇ, ਆ ਰਹੇ ਨੇ ਤੇ ਉਹਨਾਂ ਦੀ ਪਲੇਠੀ ਮੀਟਿੰਗ ਦੇ ਲਈ ਵੀ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ। ਔਰ ਦੂਸਰਾ, ਅੱਜ ਜੋ ਸਭ ਤੋਂ ਜੋ ਅੱਜ ਪ੍ਰੋਗਰਾਮ ਹੈ, ਸਾਡੇ ਜਿੰਨੇ ਵੀ ਸਾਡੇ ਵਰਕਰਸ ਹੈ, ਸਾਡੇ ਕੋਆਰਡੀਨੇਟਰਸ ਹੈ, ਸਾਡੇ ਬੂਥ ਲੈਵਲ ਵਰਕਰਸ ਹੈ, ਸਾਡੀਆਂ ਫਰੰਟਲ ਆਰਗੇਨਾਈਜੇਸ਼ਨ ਹੈ, ਅੱਜ ਸਾਰੇ ਵਰਕਰਸ ਦਾ ਇਕੱਠ ਹੈ। ਅੱਜ ਉਹ ਖਾਸ ਤੌਰ ਤੇ, ਉਚੇਚੇ ਤੌਰ ਤੇ ਸਾਰੇ ਵਰਕਰਸ ਦਾ ਸੁਝਾਅ ਲੈਣ ਆ ਰਹੇ ਆ ਕਿ ਡਿਸਪਲਿਨ ਬਾਰੇ ਸੁਝਾਅ ਲੈਣਗੇ ਔਰ ਦੂਸਰਾ ਖਾਸ ਤੌਰ ਤੇ ਜਿਹੜਾ ਕਿਆਸ ਰਾਈਆਂ ਲਗਾ ਰਹੀਆਂ ਕਿ ਅਲਾਇੰਸ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਉਹਦੇ ਬਾਰੇ। ਸੋ ਹਰ ਤਰ੍ਹਾਂ ਦਾ ਜਿਹੜੇ ਵਰਕਰਸ ਦੀ ਸਾਡੀ ਰਾਏ ਹੈ, ਉਹ ਸੁਣਨਗੇ। ਔਰ ਮੈਂ ਸਮਝਦਾ ਕਿ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ ਜਦੋਂ ਸਾਡੇ ਬੂਥ ਲੈਵਲ ਵਰਕਰਸ ਤੱਕ, ਚਾਹੇ ਸਾਡੇ ਕੋਲ ਸੰਮਤੀ ਮੈਂਬਰ ਨੇ, ਚਾਹੇ ਸਾਡੇ ਸਰਪੰਚ ਸਾਹਿਬਾਨ ਨੇ, ਕੌਂਸਲਰ ਨੇ, ਹਰ ਇੱਕ ਤੋਂ ਜਿਹੜਾ ਉਹਨਾਂ ਦੀ ਓਪੀਨੀਅਨ ਜਿਹੜੀ ਉਹ ਲਈ ਜਾਏਗੀ। ਔਰ ਜਿਹੜਾ ਇਸ ਮੀਟਿੰਗ ਦਾ ਮੁੱਖ ਮਕਸਦ ਵੀ ਹੋਏਗਾ, ਉਹ ਵਰਕਰਸ ਦਾ ਓਪੀਨੀਅਨ ਹੈ, ਉਹਨਾਂ ਦੀਆਂ ਗੱਲਾਂ ਸੁਣੀਆਂ ਜਾਣਗੀਆਂ, ਨਾ ਕਿ ਸਾਡੀਆਂ, ਕਿਉਂਕਿ ਅਸੀਂ ਤਾਂ ਬੋਲਦੇ ਹੀ ਰਹਿੰਦੇ ਹਾਂ। ਸੋ ਉਹਨਾਂ ਦੇ ਜਿਹੜੇ ਵਿਚਾਰ ਹੈ, ਉਹ ਅੱਜ ਜ਼ਰੂਰੀ ਤੌਰ ਤੇ ਯਾਦਵ ਸਾਹਿਬ ਸੁਣਨਗੇ ਔਰ ਉਹਨਾਂ ਦੇ ਨਾਲ ਸ਼ਾਇਦ ਬਾਜਵਾ ਸਾਹਿਬ ਵੀ ਉੱਥੇ ਤਾਂ ਸੀਗੇ, ਜ਼ਰੂਰ ਆਉਣਗੇ। ਅੱਜ ਵੜਿੰਗ ਸਾਹਿਬ ਕਿਸੇ ਕਾਰਨ ਕਰਕੇ ਆ ਨਹੀਂ ਸਕਦੇ, ਕਿਉਂਕਿ ਅੱਜ ਠੀਕ ਨਹੀਂ ਆ, ਬਿਮਾਰ ਸੀ। ਸੋ ਅੱਜ ਦਾ ਇਹ ਪ੍ਰੋਗਰਾਮ ਹੈ। Thank you.
Aam Aadmi Party 13 ਸੀਟਾਂ ਤੇ ਕਹਿ ਰਹੀ ਇਕੱਲੇ ਇਲੈਕਸ਼ਨ ਲੜਾਂਗੇ ਪੰਜਾਬ ਦੇ ਵਿੱਚ।
ਆਹ ਦੇਖੋ, ਆਮ ਆਦਮੀ ਪਾਰਟੀ ਉਹਨਾਂ ਦਾ ਇੱਕ ਆਪਣਾ ਸੰਗਠਨ ਆ, ਆਪਣੀ ਸਰਕਾਰ ਹੈ, ਉਹਨਾਂ ਨੂੰ ਪੂਰਾ ਹੱਕ ਹੈ, ਲੜਨਾ ਚਾਹੀਦਾ। ਪਰ ਇਹ ਵੀ ਸਾਡੇ ਜੋ ਵਰਕਰਸ ਦਾ ਓਪੀਨੀਅਨ ਹੈ, ਉਹ ਅਸੀਂ ਆਪਣੇ ਹਾਈ ਕਮਾਂਡ ਤੱਕ ਕਨਵੇ ਕਰ ਦਿੱਤਾ ਹੈ ਤੇ ਜੋ ਸਾਡੇ ਹਾਈ ਕਮਾਂਡ ਦਾ ਫੈਸਲਾ ਹੋਇਆ, ਅਸੀਂ ਉਸ ਦੇ ਤਹਿਤ ਸਾਰਾ ਜਿਹੜਾ ਸਾਡੇ ਵਰਕਰ ਹੈ, ਡਿਸਪਲਿਨ ਦੇ ਤਹਿਤ, ਉਸ ਦੇ ਤਹਿਤ ਜਿਹੜਾ ਚੁਣਾਵ ਲੜਿਆ ਜਾਏਗਾ।
हम अपनी बात कह सकते हैं कि हमारे जो लोगों की फीलिंग्स हैं, हम उनकी फीलिंग्स के अनुसार चलेंगे। जो लोगों की फीलिंग है, मैंने लीडरशिप को अपडेट किया है, कुछ दिन में उसका फैसला हो जाएगा। नहीं नहीं, मैंने कहा, आपको शायद जानकारी नहीं है कि लीडरशिप ने हमारे प्रदेश कांग्रेस कमेटी की सारी लीडरशिप को बुलाया था, उनको आश्वस्त किया है कि जो उनकी इच्छा होगी, जो भावनाएं यहाँ के लोगों की होंगी, उसके अनुसार ही हम फैसला करेंगे।